Khanna ਦੇ ਸ਼ਿਵਪੁਰੀ ਮੰਦਰ 'ਚ ਚੋਰੀ ਅਤੇ ਬੇਅਦਬੀ ਕਰਨ ਵਾਲੇ ਚੋਰਾਂ ਦੇ ਅੰਤਰਰਾਜੀ ਗਿਰੋਹ ਦਾ ਇੱਕ ਹੋਰ ਮੈਂਬਰ ਕਾਬੂ ਕੀਤਾ।
ਦੀ ਟੀਮ ਨੇ ਪੱਚੀ ਦਸੰਬਰ ਦੀ ਤਰੀਕ ਨੂੰ ਇਸ ਬੰਦੇ ਨੂੰ ਵੀ ਅਰੈਸਟ ਕਰ ਲਿਆ। ਇਸ ਦੇ ਨਾਲ ਜਿਹੜਾ ਇਹ ਇਹਨਾਂ ਸੈਂਸੇਸ਼ਨਲ ਕ੍ਰਾਈਮ ਸੀਗਾ, ਇਹਨੂੰ ਟਰੇਸ ਕੰਪਲੀਟਲੀ ਟਰੇਸ ਕਰ ਲਿੱਤਾ ਗਿਆ ਤੇ ਸਾਰੇ ਮੁਲਜ਼ਮ ਫੜੇ ਜਾ
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
Khanna ਦੇ ਸ਼ਿਵਪੁਰੀ ਮੰਦਰ 'ਚ ਚੋਰੀ ਅਤੇ ਬੇਅਦਬੀ ਕਰਨ ਵਾਲੇ ਚੋਰਾਂ ਦੇ ਅੰਤਰਰਾਜੀ ਗਿਰੋਹ ਦਾ ਇੱਕ ਹੋਰ ਮੈਂਬਰ ਕਾਬੂ ਕੀਤਾ।
ਹਾਂਜੀ, ਚੌਦਾਂ ਪੰਦਰਾਂ ਅਗਸਤ ਦੀ ਰਾਤ ਨੂੰ ਇੱਥੇ ਖੰਨਾ ਮੰਦਿਰ ਵਿੱਚ ਚੋਰੀ ਹੋਈ ਸੀਗੀ। ਕਾਫੀ ਸੈਂਸੇਸ਼ਨਲ ਕ੍ਰਾਈਮ ਹੋਇਆ ਸੀ। ਉਦੋਂ ਅ, ਕਾਫੀ ਐਫਰਟਸ ਲਾ ਕੇ ਮਾਨਯੋਗ ਆਈਜੀ ਲੁਧਿਆਣਾ ਰੇਂਜ ਤੇ ਐਸਐਸਪੀ ਖੰਨਾ ਵੱਲੋਂ ਟੀਮਾਂ, ਵੱਖ-ਵੱਖ ਟੀਮਾਂ ਦਾ ਗਠਨ ਕੀਤਾ ਗਿਆ ਸੀ, ਜਿਸ ਵਿੱਚ ਚਾਰ ਮੁਲਜ਼ਮ ਆਇਡੈਂਟੀਫਾਈ ਹੋਏ ਸੀ ਜਿਨ੍ਹਾਂ ਨੇ ਚੋਰੀ ਕੀਤੀ ਸੀ ਤੇ ਇੱਕ ਪੰਜਵਾਂ ਸੁਨਿਆਰਾ ਸੀਗਾ। ਇਹਨਾਂ ਚੋਂ ਚਾਰ ਜਣਿਆਂ ਦੀ ਅਰੈਸਟ ਉਦੋਂ ਹੀ ਅਗਸਤ ਮਹੀਨੇ ਪੈ ਗਈ ਸੀ ਤੇ ਇੱਕ ਅਕਿਊਜ਼ਡ ਮੋਹਿਤ, ਜੋ ਕਿ ਯੂਪੀ ਦਾ ਰਹਿਣ ਵਾਲਾ ਹੈ, ਉਹ ਮਿਸ ਹੋ ਗਿਆ ਸੀ। ਤੇ ਸਾਡੀ ਸੀਆਈਏ ਦੀ ਟੀਮ ਨੇ ਪੱਚੀ ਦਸੰਬਰ ਦੀ ਤਰੀਕ ਨੂੰ ਇਸ ਬੰਦੇ ਨੂੰ ਵੀ ਅਰੈਸਟ ਕਰ ਲਿਆ। ਇਸ ਦੇ ਨਾਲ ਜਿਹੜਾ ਇਹ ਇਹਨਾਂ ਸੈਂਸੇਸ਼ਨਲ ਕ੍ਰਾਈਮ ਸੀਗਾ, ਇਹਨੂੰ ਟਰੇਸ ਕੰਪਲੀਟਲੀ ਟਰੇਸ ਕਰ ਲਿੱਤਾ ਗਿਆ ਤੇ ਸਾਰੇ ਮੁਲਜ਼ਮ ਫੜੇ ਜਾ ਚੁੱਕੇ ਨੇ।
ਸਰ, ਮੋਹਿਤ ਦਾ ਕੀ ਰੋਲ ਸੀ ਇਸ ਮਾਮਲੇ 'ਚ?
ਇਹਦੇ 'ਚ ਜੀ ਅ, ਜਦੋਂ ਅਸੀਂ ਮੰਦਿਰ 'ਚ ਲੱਗੇ ਸੀਸੀਟੀਵੀ ਚੈੱਕ ਕੀਤੇ ਸੀਗੇ, ਉਹਦੇ 'ਚ ਦੋ ਜਾਣੇ ਰੱਸੇ ਤੋਂ ਥੱਲੇ ਉਤਰੇ ਸੀ। ਉਹਨਾਂ 'ਚੋਂ ਇੱਕ ਜਣਾ ਰਵੀ ਸੀਗਾ ਜੋ ਪਹਿਲਾਂ ਅਰੈਸਟ ਹੋ ਗਿਆ ਸੀ ਤੇ ਦੂਸਰਾ ਇਹ ਮੋਹਿਤ ਸੀਗਾ। ਇਹ ਪ੍ਰੋਫੈਸ਼ਨਲ ਚੋਰ ਨੇ ਜੋ ਪੈਨ ਇੰਡੀਆ ਕਈ ਇਹਨਾਂ ਤੇ ਮੁਕੱਦਮੇ ਨੇ। ਮੋਹਿਤ ਤੇ ਬਾਰਾਂ ਮੁਕੱਦਮੇ ਦਰਜ ਨੇ ਤੇ ਇਹਨਾਂ ਦਾ ਕੰਮ ਹੀ ਇਹ ਹੈ ਵੀ ਇਹ ਮੰਦਿਰ ਟਾਰਗੇਟ ਕਰਦੇ ਸੀ, ਕਿਉਂਕਿ ਇਹਨਾਂ ਨੂੰ ਸੌਖਾ ਉੱਥੋਂ ਇਹਨਾਂ ਨੂੰ ਲੱਗਦਾ ਸੀ ਵੀ ਚਾਂਦੀ ਮਿਲ ਜਾਂਦੀ ਹੈ, ਚਾਂਦੀ ਵਿਕ ਵੀ ਸੌਖੀ ਜਾਂਦੀ ਹੈ, ਤੇ ਤਾਂ ਕਰਕੇ ਇਹ ਕਈ ਸਟੇਟਸ ਵਿੱਚ ਇਹਨਾਂ ਤੇ ਪਰਚੇ ਦਰਜ ਨੇ, ਜਿਵੇਂ ਕਿ ਯੂਪੀ 'ਚ ਵੀ ਹੈਗੇ ਆ, ਕਰਨਾਟਕਾ 'ਚ ਵੀ ਹੈਗੇ ਆ। ਅ, ਇੱਥੇ ਪੰਜਾਬ ਇਹਨਾਂ ਦੀ ਪਹਿਲੀ ਵਾਰਦਾਤ ਸੀ।
ਸਰ, ਕਿੱਥੇ ਭੱਜ ਗਿਆ ਸੀ ਇੰਨਾ ਟਾਈਮ ਜਿਹੜਾ ਲੁੱਕ ਕੇ ਰਿਹਾ? ਕੋਈ ਹੋਰ ਵਾਰਦਾਤ ਤਾਂ ਨਹੀਂ ਕੀਤੀ ਇਸ ਤਰ੍ਹਾਂ ਦੀ?
ਅ, ਨਹੀਂ ਜੀ, ਇਹਨੇ ਹੋਰ ਵਾਰਦਾਤ ਫਿਲਹਾਲ ਤਾਂ ਸਾਹਮਣੇ ਕੋਈ ਨਹੀਂ ਆਈ ਵੀ ਇਸ ਪੀਰੀਅਡ 'ਚ ਇਹਨੇ ਕੀਤੀ ਹੋਵੇ, ਜਿਹੜੇ ਤਿੰਨ ਮਹੀਨੇ ਇਹ ਬਾਹਰ ਸੀਗਾ। ਤੇ ਇਹ ਲੁਕਦਾ ਹੀ ਰਿਹਾ, ਕਦੇ ਕਿਤੇ ਕਦੇ ਕਿਤੇ, ਆਪਣੇ ਟਿਕਾਣੇ ਚੇਂਜ ਕਰਦਾ ਰਿਹਾ। ਐਕਚੁਅਲੀ ਜਦੋਂ ਇਹਦੇ ਨਾਲ ਦੇ ਫੜੇ ਗਏ ਤਾਂ ਉਦੋਂ ਦਾ ਇਹ ਅੰਡਰ ਦਾ ਰਡਾਰ ਹੀ ਸੀਗਾ, ਪਰ ਸਾਡੀ ਟੀਮ ਨੇ ਕਾਫੀ ਐਫਰਟ ਕਰਕੇ ਇਹਨੂੰ ਟਰੈਕ ਡਾਊਨ ਕੀਤਾ ਤੇ ਇਹਦੀ ਅਰੈਸਟ ਪਾਈ ਗਈ।
ਕਿੱਥੋਂ ਫੜਿਆ ਜੀ?
ਇਹ ਜੀ ਉੱਥੋਂ ਹੀ ਆਪਣੇ ਡਿਸਟ੍ਰਿਕਟ 'ਚ ਯੂਪੀ ਤੋਂ ਹੀ ਫੜਿਆ ਗਿਆ, ਅਲੀਗੜ੍ਹ ਤੋਂ, ਉਟਵਾਰਾ ਪਿੰਡ ਤੋਂ।
ਉਟਵਾਰਾ ਪਿੰਡ ਸਰ।
ਸਰ, ਜੁਆਇੰਟ ਆਪਰੇਸ਼ਨ ਤਾਂ ਨਹੀਂ ਸੀ ਜਾਂ ਆਪਣੀ ਇਕੱਲੀ ਟੀਮ ਸੀ?
ਨਹੀਂ, ਇਹ ਇਕੱਲੀ ਸਾਡੀ ਇਨਪੁਟ ਤੇ ਇਹ ਫੜਿਆ ਗਿਆ।
ਸਰ, ਸਮਾਨ ਪਹਿਲਾਂ ਹੀ ਬਰਾਮਦ ਹੋ ਗਿਆ ਸੀ ਸਾਰਾ ਕਿ ਕੁਛ ਮਾੜਾ ਮੋਟਾ
ਇਸ ਕੇਸ 'ਚ ਜੀ ਸਾਢੇ ਤਿੰਨ ਕਿਲੋ ਚਾਂਦੀ ਪਹਿਲਾਂ ਰਿਕਵਰ ਹੋ ਚੁੱਕੀ ਸੀ ਤੇ ਇਸ ਦੀ ਹਲੇ ਪੁੱਛਗਿੱਛ ਜਾਰੀ ਹੈ, ਇਹਦਾ ਰਿਮਾਂਡ ਲਿਆ ਗਿਆ ਤੇ ਹੋਰ ਫਰਦਰ ਦੇਖਦੇ ਹਾਂ ਹੋਰ ਰਿਕਵਰੀ ਹੁੰਦੀ।
ਤੇ ਸਰ, ਕਿਸੇ ਹੋਰ ਗੈਂਗ ਨਾਲ ਤਾਂ ਨਹੀਂ ਇਹਦੀ ਇਨਵੋਲਵਮੈਂਟ ਸਾਹਮਣੇ ਆਈ ਹਜੇ ਤੱਕ ਵੀ ਕਿਸੇ ਹੋਰ ਇਦਾਂ ਦੇ ਕੋਈ ਗੈਂਗ ਨਾਲ?
ਮੇਨਲੀ ਇਹ ਇਹਨਾਂ ਦੇ ਨਾਲ ਹੀ, ਜਿਹੜੇ ਪਹਿਲਾਂ ਫੜੇ ਗਏ ਸੀ ਰੇਸ਼ਮ ਤੇ ਰਵੀ, ਇਹਨਾਂ ਦੇ ਨਾਲ ਹੀ ਐਸੋਸੀਏਟਡ ਸੀਗਾ। ਅ, ਰੇਸ਼ਮ ਤੇ ਕਈ ਮੁਕੱਦਮੇ ਚੰਡੀਗੜ੍ਹ ਵੀ ਹੈਗੇ, ਇਹਨਾਂ ਨੇ ਆਇਡੈਂਟੀਫਾਈ ਉੱਥੇ ਵੀ ਮੰਦਰ ਆਇਡੈਂਟੀਫਾਈ ਕਰਕੇ ਟਾਰਗੇਟ ਕੀਤੇ ਸੀਗੇ ਤੇ ਇਹਦੇ ਹੋਰ ਐਸੋਸੀਏਟ ਜੇ ਕੋਈ ਮਿਲਦੇ, ਉਹ ਵੀ ਉਹਨਾਂ ਨੂੰ ਵੀ ਉਹਨਾਂ ਤੇ ਯੋਗ ਕਾਰਵਾਈ ਕੀਤੀ ਜਾਵੇ।
ਸਰ, ਜਿਵੇਂ ਬਾਰਾਂ ਮੁਕੱਦਮੇ ਜੀ ਸਾਰੇ ਚੋਰੀ ਦੇ ਹੀ ਹੈ ਜਾਂ ਕੁਝ ਸਰ ਅ, ਹੋਰ ਵੀ ਹੈ?
ਅ, ਇੱਕ ਆਰਮਜ਼ ਐਕਟ ਦਾ ਤੇ ਮੇਨਲੀ ਇਹ ਅ, ਚੋਰੀ ਦੇ ਨੇ, ਮੰਦਰਾਂ ਦੀ ਚੋਰੀ ਦੇ ਨੇ।
ਠੀਕ ਆ ਸਰ।